ਅੰਮ੍ਰਿਤਸਰ ਸ਼ਹਿਰ ਪੂਰੇ ਦੇਸ਼ ਵਿੱਚ ਆਪਣੇ ਖਾਣਿਆਂ ਕਾਰਨ ਮਸ਼ਹੂਰ ਹੈ। ਇੱਥੇ ਜ਼ਿਕਰਯੋਗ ਹੈ ਕਿ ਅੰਮ੍ਰਿਤਸਰ ਦਾ ਸਟਰੀਟ ਫੂਡ ਆਪਣੇ ਸਵਾਦ ਕਾਰਨ ਜਗਤ ਪ੍ਰਸਿੱਧ ਹੈ। ਵੇਖਣ ਵਿੱਚ ਆਇਆ ਹੈ ਕਿ ਅੰਮ੍ਰਿਤਸਰ ਵਿੱਚ ਕਈ ਥਾਵਾਂ ਤੇ ਵਿਕਣ ਵਾਲਾ ਸਟਰੀਟ ਫੂਡ ਬਿਨਾਂ ਸਾਫ਼ ਸਫਾਈ ਅਤੇ ਨਿਮਨ ਕੁਆਲਿਟੀ ਵਾਲਾ ਹੈ, ਜੋ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੈ। Fastway ਨਿਊਜ਼ ਟੀਮ ਨੇ ਇਸ ਬਾਰੇ ਜਾਣਨ ਲਈ ਲਾਰੈਂਸ ਰੋਡ ਦਾ ਦੌਰਾ ਕੀਤਾ ਤਾਂ ਦੇਖਿਆ ਕਿ ਇੱਥੇ ਰੇਹੜੀਆਂ ਤੇ ਵਿਕਣ ਵਾਲਾ ਸਟਰੀਟ ਫੂਡ ਸਾਫ਼ ਸੁਥਰੇ ਮਾਹੌਲ ਵਿੱਚ ਨਹੀਂ ਵਿਕ ਰਿਹਾ, ਜੋ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੈ। ਇਸ ਬਾਰੇ ਅੰਮ੍ਰਿਤਸਰ ਇਲੈਕਟ੍ਰਿਕ ਟ੍ਰੇਡਰਸ ਐਸੋਸੀਏਸ਼ਨ ਦੇ ਪ੍ਰਧਾਨ ਬਲਬੀਰ ਭਸੀਨ ਨੇ ਆਖਿਆ ਕਿ ਲੋਕਾਂ ਲਈ ਸੜਕਾਂ ਤੇ ਵਿਕਣ ਵਾਲਾ ਸਟਰੀਟ ਫੂਡ ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਸਿਹਤ ਵਿਭਾਗ ਨੂੰ ਵੀ ਚਾਹੀਦਾ ਹੈ ਕਿ ਇਸ ਪਾਸੇ ਪੂਰੀ ਨਿਗਰਾਨੀ ਰੱਖੇ ਅਤੇ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਖਿਲਾਫ ਕਾਰਵਾਈ ਕੀਤੀ ਜਾਵੇ। ਇਸ ਬਾਰੇ ਸਿਵਲ ਸਰਜਨ ਡਾਕਟਰ ਸਤਿੰਦਰਜੀਤ ਸਿੰਘ ਬਜਾਜ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਆਖਿਆ ਕਿ ਵਿਭਾਗ ਦੀਆਂ ਟੀਮਾਂ ਭੇਜ ਕੇ ਚੈਕਿੰਗ ਕੀਤੀ ਜਾਵੇਗੀ ਅਤੇ ਬਣਦੀ ਕਾਰਵਾਈ ਵੀ ਹੋਵੇਗੀ।
ਦੋਸਤੋ, Fastway ਨਿਊਜ਼ ਟੀਮ ਦੀ ਹਮੇਸ਼ਾ ਇਹ ਕੋਸ਼ਿਸ਼ ਰਹਿੰਦੀ ਹੈ ਕਿ ਸ਼ਹਿਰ ਵਿੱਚ ਕੁਝ ਮੁੱਦੇ ਐਸੇ ਨੇ ਜਿਨ੍ਹਾਂ ਵੱਲ ਪ੍ਰਸ਼ਾਸਨ ਦਾ ਜਾਂ ਸਰਕਾਰਾਂ ਦਾ ਜਾਂ ਸੰਬੰਧਿਤ ਵਿਭਾਗ ਦਾ ਕੋਈ ਧਿਆਨ ਨਹੀਂ ਹੁੰਦਾ ਔਰ ਇਹ ਗੰਭੀਰ ਮੁੱਦੇ ਹੁੰਦੇ ਨੇ, ਜਿਨ੍ਹਾਂ ਕਾਰਨ ਜਿਹੜੇ ਸ਼ਹਿਰ ਵਾਸੀ ਜਾਂ ਲੋਕਾਂ ਦਾ ਨੁਕਸਾਨ ਹੁੰਦਾ ਹੈ। ਇਸ ਲਈ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਲੋਕਾਂ ਨੂੰ ਔਰ ਖਾਸ ਕਰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਔਰ ਸਰਕਾਰਾਂ ਨੂੰ ਜਾਗਰੂਕ ਕਰੀਏ ਇਸ ਬਾਰੇ, ਇਸ ਵੱਲ ਧਿਆਨ ਦਿੱਤਾ ਜਾਵੇ। ਔਰ ਸਾਡੇ ਨਾਲ ਮੌਜੂਦ ਹਨ ਅੱਜ ਉੱਘੇ ਵਪਾਰੀ ਸ਼ਹਿਰ ਦੇ ਸ਼੍ਰੀ ਬਲਬੀਰ ਭਸੀਨ ਜੀ। ਉਹਨਾਂ ਨਾਲ ਗੱਲ ਕਰਾਂਗੇ ਕਿ ਇਹ ਮੁੱਦਾ ਹੈ ਅੱਜ ਜਿਹੜਾ ਸਟਰੀਟ ਫੂਡ ਵਿਕਦਾ ਹੈ ਸ਼ਹਿਰ ਦੇ ਵਿੱਚ, ਉਹ ਅਨਹਾਈਜੀਨ ਤਰੀਕੇ ਨਾਲ ਵਿਕਦਾ ਹੈ ਔਰ ਸਾਫ਼ ਸਫਾਈ ਦਾ ਜਿਹੜਾ ਖਾਸ ਕਰ ਰੇਹੜੀਆਂ 'ਤੇ ਵਿਕਦਾ ਸਮਾਨ, ਉਹਦਾ ਧਿਆਨ ਨਹੀਂ ਰੱਖਿਆ ਜਾਂਦਾ ਸਾਫ਼ ਸਫਾਈ ਦਾ ਜਾਂ ਕੁਛ ਵੀ ਤਰ੍ਹਾਂ ਦਾ। ਤੁਸੀਂ ਦੇਖੋ, ਸਾਵਧਾਨੀਆਂ ਨਹੀਂ ਵਰਤੀਆਂ ਜਾਂਦੀਆਂ। ਬਹੁਤ ਵਾਰੀ ਖਬਰਾਂ ਲਗਾ ਚੁੱਕੇ ਹਾਂ। ਅੱਜ ਇਸ ਮੁੱਦੇ ਤੇ ਗੱਲ ਕਰਾਂਗੇ ਸ਼੍ਰੀ ਭਸੀਨ ਸਾਹਿਬ ਨਾਲ। ਜੀ ਭਸੀਨ ਸਾਹਿਬ, ਕੀ ਕਹੋਗੇ ਸਭ ਤੋਂ ਪਹਿਲੇ ਜਿਹੜਾ ਅੰਮ੍ਰਿਤਸਰ ਦੇ ਖਾਣਿਆਂ ਬਾਰੇ ਤੁਸੀਂ ਕੀ ਕਹੋਗੇ?
ਮੈਂ ਬਲਬੀਰ ਭਸੀਨ, ਇਲੈਕਟ੍ਰੀਕਲ ਟ੍ਰੇਡਰ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ, ਉਹਦੇ ਨਾਲ ਹੀ ਪੰਜਾਬ ਪ੍ਰਦੇਸ਼ ਵਪਾਰ ਮੰਡਲ ਅੰਮ੍ਰਿਤਸਰ ਯੂਨਿਟ ਦਾ ਸੈਕਟਰੀ। ਜਿਹੜੀਆਂ ਸਾਡੇ ਨਾਲ 55 ਐਸੋਸੀਏਸ਼ਨਾਂ ਜੁੜੀਆਂ ਤੇ ਸਾਰਾ ਅੰਮ੍ਰਿਤਸਰ ਦਾ ਵਪਾਰੀ ਸਾਡੇ ਨਾਲ ਜੁੜਿਆ ਦਾ ਵਾ। ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਇਹੀ ਕਰਾਂਗਾ ਕਿ ਜਿਹੜਾ ਅੰਮ੍ਰਿਤਸਰ ਦੇ ਵਿੱਚ ਸਟਰੀਟ ਫੂਡ ਹੈ, ਆਪਾਂ ਜਿੱਥੇ ਵੀ ਕੋਈ ਗੰਦਗੀ ਦੇਖੀਏ ਜਾਂ ਜਿੱਥੇ ਵੀ ਤੁਹਾਨੂੰ ਲੱਗੇ ਕਿ ਇਹ ਹਾਈਜੈਨਿਕ ਨਹੀਂ ਹੈ ਜਾਂ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਤੁਹਾਨੂੰ ਲੱਗੇ ਕਿ ਸਾਵਧਾਨੀ ਵਰਤਣ ਦੀ ਲੋੜ ਹੈ, ਤੇ ਉਹ ਬੰਦੇ ਨੂੰ ਤੁਹਾਨੂੰ ਵਾਰਨਿੰਗ ਦੇਣਾ ਜ਼ਰੂਰੀ ਹੈ। ਜੇ ਉਹ ਵਾਰਨਿੰਗ ਦੇ ਬਾਅਦ ਵੀ ਨਹੀਂ ਮੰਨਦਾ, ਤੇ ਫਿਰ ਆਪਾਂ ਉਹਦੀ ਪ੍ਰਸ਼ਾਸਨ ਨੂੰ ਉਹਦੀ ਕੰਪਲੇਂਟ ਵੀ ਕਰ ਸਕਦੇ ਹਾਂ। ਤੁਹਾਨੂੰ ਜਿਸ ਤਰ੍ਹਾਂ ਪਤਾ ਹੀ ਹੈ ਕਿ ਅੰਮ੍ਰਿਤਸਰ ਦਾ ਜਿਹੜਾ ਸਟਰੀਟ ਫੂਡ ਹੈ, ਬਹੁਤ ਹੀ ਜ਼ਿਆਦਾ ਮਸ਼ਹੂਰ ਹੈ, ਜਿਹੜਾ ਵਰਲਡ ਫੇਮਸ ਹੈ, ਤੇ ਆਪਾਂ ਇਹਦੇ ਉੱਤੇ ਕੋਈ ਦਾਗ ਧੱਬਾ ਨਹੀਂ ਲੱਗਣ ਦੇਣਾ, ਜਿਹਦੇ ਨਾਲ ਅੰਮ੍ਰਿਤਸਰ ਦਾ ਜਿਹੜਾ ਫੂਡ ਹੈ, ਉਹ ਨਿਆਮਤ ਗਿਣਿਆ ਜਾਂਦਾ। ਇਹਦਾ ਪਾਣੀ ਇਸ ਤਰ੍ਹਾਂ ਦਾ ਹੈ ਕਿ ਜਿਹੜੇ ਪਾਣੀ ਜਦੋਂ ਅਸੀਂ ਮਿਕਸ ਕਰਦੇ ਹਾਂ ਫੂਡ ਦੇ ਨਾਲ, ਤੇ ਇਹ ਇੱਕ ਨਿਆਮਤ ਬਣ ਜਾਂਦਾ। ਤੇ ਮੈਂ ਆਪਣੇ ਜਿਹੜੇ ਸਟਰੀਟ ਫੂਡ ਵਾਲੇ ਬੰਦੇ ਨੇ, ਜਿਹੜੇ ਆਪਣੇ ਵਪਾਰੀ ਨੇ, ਜਿਹੜੇ ਸਟਰੀਟ ਫੂਡ ਬਹੁਤ ਵਧੀਆ ਬਣਾਉਂਦੇ ਨੇ, ਉਹਨਾਂ ਦਾ ਨਾਮ ਵੀ ਬੜਾ ਵੈ, ਮਸ਼ਹੂਰ ਨੇ ਪੂਰੇ। ਮੈਂ ਉਹਨਾਂ ਅੱਗੇ ਇਹੀ ਗੁਜ਼ਾਰਿਸ਼ ਕਰਾਂਗਾ ਕਿ ਉਹ ਜਿਹੜਾ ਇਹ ਸਟਰੀਟ ਫੂਡ ਹੈ, ਇਹਨੂੰ ਬੜੇ ਸਹੀ ਤਰੀਕੇ ਨਾਲ, ਸਾਫ਼ ਸੁਥਰੇ ਢੰਗ ਨਾਲ ਇਹਨਾਂ ਨੂੰ ਜਿਹੜਾ ਕਸਟਮਰ ਆਵੇ ਉਹਨੂੰ ਪਰੋਸਣ, ਜਿਹਦੇ ਵਿੱਚ ਉਹ ਗਲਵਜ਼ ਪਾ ਕੇ ਰੱਖਣ, ਆਪਣੇ ਸਿਰ ਦੇ ਉੱਤੇ ਢੱਕ ਕੇ ਰੱਖਣ। ਤੇ ਮੈਂ ਇਹਦੇ ਬਾਰੇ ਇਹਨਾਂ ਦੇ ਅੱਗੇ ਇਹ ਗੁਜ਼ਾਰਿਸ਼ ਕਰ ਸਕਦੇ ਹਾਂ।
ਸਰ, ਇੱਕ ਹੋਰ ਚੀਜ਼ ਦੇਖਣ ਚਾਹੀਦੀ ਵੀ ਅੰਮ੍ਰਿਤਸਰ ਵਾਸੀ ਖਾਸ ਕਰ ਖਾਣ ਪੀਣ ਦੇ ਬਹੁਤ ਸ਼ੌਕੀਨ ਨੇ ਔਰ ਆਪਣੀਆਂ ਫੈਮਲੀਆਂ ਦੇ ਨਾਲ ਜਾਂਦੇ ਨੇ, ਚਾਹੇ ਉਹ ਸਟਰੀਟ ਵੈਂਡਿੰਗ ਜ਼ੋਨ ਹੋਵੇ ਜਾਂ ਜਿਹੜਾ ਰੇਹੜੀ ਮਾਰਕੀਟ ਬਣੀਆਂ ਨੇ ਕੁਛ ਜਾਂ ਰੈਸਟੋਰੈਂਟ, ਹੋਟਲ ਨੇ, ਲੇਕਿਨ ਦੇਖਿਆ ਕਿ ਤਵੱਜੋ ਜ਼ਿਆਦਾ ਦਿੱਤੀ ਜਾਂਦੀ ਹੈ ਉਹਨਾਂ ਨੂੰ ਸਟਰੀਟ ਫੂਡ ਖਾਣ ਲਈ, ਜਿਹੜੀਆਂ ਸਟਰੀਟ ਵੈਂਡਿੰਗ ਜ਼ੋਨ ਹੈ ਉੱਥੇ, ਲੇਕਿਨ ਉੱਥੇ ਇਸ ਚੀਜ਼ ਦੀ ਕਮੀ ਪਾਈ ਜਾਂਦੀ ਹੈ। ਇਹ ਕੀ ਕਹੋਗੇ ਇਸ ਬਾਰੇ ਸਰ?
ਮੈਂ ਤੁਹਾਨੂੰ ਇਹ ਤਾਂ ਪਤਾ ਹੀ ਹੈ, ਸਟਰੀਟ ਫੂਡ ਜਿਹੜਾ ਇੱਕ ਵਾਰੀ ਮੂੰਹ ਲੱਗ ਗਿਆ ਜਿਹਦੇ, ਉਹਨੂੰ ਕਿਸੇ ਵੀ ਫਾਈਵ ਸਟਾਰ ਹੋਟਲ 'ਚ ਲੈ ਜਾਓ, ਉਹਨੂੰ ਮਜ਼ਾ ਹੀ ਨਹੀਂ ਆਉਣਾ। ਜੋ ਸਟਰੀਟ ਫੂਡ ਸਾਡੇ ਅੰਮ੍ਰਿਤਸਰ ਨਿਵਾਸੀ ਬਣਾਉਂਦੇ ਨੇ, ਤੇ ਇਹ ਕਾਰੀਗਰ ਵੀ ਇਸ ਤਰ੍ਹਾਂ ਦੇ ਹੈਗੇ ਨੇ ਕਿ ਜਿਹਨੂੰ ਕਹਿੰਦੇ ਆ ਨਾ ਜੀ ਕਿ ਉਂਗਲਾਂ ਦੇ, ਜਦੋਂ ਬੰਦਾ ਖਾਂਦਾ ਹੁੰਦਾ ਤੇ ਉਂਗਲਾਂ ਚੱਟਦੇ ਚੱਟਦੇ ਨਾਲ ਉਹਨੂੰ ਦੰਦੀ ਵੀ ਵੱਢੀ ਜਾਂਦੀ ਹੈ। ਇਹ ਅੰਮ੍ਰਿਤਸਰ ਦੀ ਖਾਸੀਅਤ ਹੈ। ਪਰ ਮੈਂ ਗੁਜ਼ਾਰਿਸ਼ ਜਿਹੜੀ ਇਹੋ ਕਰਾਂਗਾ, ਜਿਹੜਾ ਇਹ ਸਾਡੇ ਟੂਰਿਸਟ ਇੰਨਾ ਆਉਂਦਾ ਵਾ, 1 ਲੱਖ ਤੋਂ ਉੱਤੇ ਰੋਜ਼ ਟੂਰਿਸਟ ਵੱਧ ਆਉਂਦਾ ਵਾ, ਜਿਹੜਾ ਸਾਡੇ ਗੋਲਡਨ ਟੈਂਪਲ ਦੇ ਵਿੱਚ ਨਤਮਸਤਕ ਹੁੰਦਾ ਵਾ। ਮੈਂ ਸਾਰੇ ਆਪਣੇ ਵਪਾਰੀ ਭਰਾਵਾਂ ਨੂੰ, ਸਟਰੀਟ ਫੂਡ ਵਾਲਿਆਂ ਨੂੰ ਇਹੋ ਗੁਜ਼ਾਰਿਸ਼ ਕਰਾਂਗਾ ਕਿ ਉਹ ਸਾਫ਼ ਸਫਾਈ ਦਾ ਬਹੁਤ ਜ਼ਿਆਦਾ ਧਿਆਨ ਰੱਖਣ, ਜਿਹਦੇ ਨਾਲ ਇਹ ਜਿਹੜਾ ਹਾਈਜੈਨਿਕ ਬਣਾਉਣ, ਜਿਹਦੇ ਨਾਲ ਕਿਸੇ ਦੀ ਸਿਹਤ ਨਾਲ ਅਸੀਂ ਖਿਲਵਾੜ ਨਾ ਕਰੀਏ।
ਔਰ ਦੇਖਿਆ ਜਾਵੇ ਕਿ ਅੱਜ ਕੱਲ੍ਹ ਭਸੀਨ ਸਾਹਿਬ, ਬਿਮਾਰੀ ਹਰ ਘਰ ਦੇ ਵਿੱਚ ਕੋਈ ਨਾ ਕੋਈ ਵੜੀ ਹੋਈ ਹੈ। ਉਹਦਾ ਕਾਰਨ ਵੀ ਸਮਝਦੇ ਹੋ ਵੀ ਇਹ ਜਿਹੜਾ ਅਨਹਾਈਜੀਨ ਖਾਣਾ ਵਿਕ ਰਿਹਾ ਜਾਂ ਸਫਾਈ ਦਾ ਧਿਆਨ ਨਹੀਂ ਰੱਖਿਆ ਜਾਂਦਾ ਜਾਂ ਕਿਸ ਤਰ੍ਹਾਂ ਦੀ ਕੋਈ ਮਿਲਾਵਟ ਹੁੰਦੀ ਹੈ ਜਾਂ ਗੰਦੇ ਤੌਰ 'ਤੇ ਖਾਣਾ ਬਣਾਇਆ ਜਾ ਰਿਹਾ, ਉਹ ਵੀ ਇੱਕ ਕਾਰਨ ਹੈ।
ਦੇਖੋ, ਜ਼ਿਆਦਾਤਰ ਤੇ ਜਿਹੜਾ ਅੰਮ੍ਰਿਤਸਰ ਦਾ ਜਿਹੜਾ ਫਾਸਟ ਫੂਡ ਹੈ, ਜਿਹੜਾ ਆਪਣਾ ਹਾਈਜੈਨਿਕ ਫੂਡ ਹੈ, ਜਿਹੜਾ ਦੇ ਰਹੇ ਨੇ ਸਾਰਾ, ਉਹ ਹੁੰਦਾ ਸਾਫ਼ ਸੁਥਰਾ ਹੀ ਹੈ। ਪਰ ਕੁਝ ਦੁਕਾਨਦਾਰ ਨੇ ਜਿਹੜਾ ਸਫਾਈ ਦਾ ਧਿਆਨ ਨਹੀਂ ਰੱਖਦੇ। ਪ੍ਰਸ਼ਾਸਨ ਅੱਗੇ ਅਸੀਂ ਉਹਨਾਂ ਨੂੰ ਇਹੋ ਬੇਨਤੀ ਕਰਾਂਗੇ ਕਿ ਅੱਵਲ ਤੇ ਉਹਨੂੰ ਪਹਿਲੇ ਵਾਰਨਿੰਗ ਦਿੱਤੀ ਜਾਵੇ, ਜੇ ਉਹ ਪਹਿਲੀ ਵਾਰਨਿੰਗ ਨਾਲ ਨਹੀਂ ਸੁਧਰਦਾ ਤੇ ਫਿਰ ਉਹਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ।
ਚਲੋ, ਬਹੁਤ ਵਧੀਆ ਸੁਜੈਸ਼ਨ ਹੈ ਜੀ ਭਸੀਨ ਸਾਹਿਬ ਦਾ ਸਾਡੇ ਨਾਲ। ਔਰ ਇਸੇ ਤਰ੍ਹਾਂ ਹੀ ਹੋਰ ਵੀ ਮੁੱਦੇ ਲੈ ਕੇ ਤੁਹਾਡੇ ਕੋਲ ਹਾਜ਼ਰ ਹੁੰਦੇ ਰਵਾਂਗੇ, ਕਿਉਂਕਿ ਭਸੀਨ ਸਾਹਿਬ ਇੱਕ ਵਪਾਰੀ ਨੇ, ਇਹਨਾਂ ਦਾ ਹਰ ਜਗ੍ਹਾ ਤਕਰੀਬਨ ਆਉਣਾ ਜਾਣਾ ਹੁੰਦਾ ਹੈ। ਇਹ ਵੀ ਆਪਣੀ ਫੈਮਿਲੀ ਨਾਲ ਕਿਤੇ ਜਾਂਦੇ ਨੇ, ਕੁਝ ਖਾਣਾ ਪੀਣਾ ਹੋਵੇ ਜਦੋਂ ਸ਼ਹਿਰ ਦੇ ਵਿੱਚ ਨਿਕਲਦੇ ਨੇ, ਤਾਂ ਵਾਕਈ ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ ਹੈ। ਉਹਨਾਂ ਵੱਲੋਂ ਇੱਕ ਸੁਨੇਹਾ ਦਿੱਤਾ ਗਿਆ ਹੈ। ਦੋਸਤੋ, ਮੁੱਦਾ ਉਹੀ ਹੈ, ਤੁਸੀਂ ਦੇਖਿਆ ਹਾਲ, ਜਗ੍ਹਾ ਜਗ੍ਹਾ ਜਿਹੜੇ ਸਟਰੀਟ ਵੈਂਡਿੰਗ ਜ਼ੋਨ ਬਣੇ ਨੇ, ਰੇਹੜੀਆਂ ਔਰ ਰੇਹੜੀ ਮਾਰਕੀਟ ਬਣੀ ਹੋਈ ਹੈ, ਰੇਹੜੀਆਂ ਲੱਗੀਆਂ ਨੇ, ਖੁੱਲ੍ਹੇਆਮ ਜਿਹੜਾ ਸਟਰੀਟ ਫੂਡ ਵਿਕ ਰਿਹਾ ਹੈ। ਡਿਪਾਰਟਮੈਂਟ ਦਾ ਕੋਈ ਧਿਆਨ ਨਹੀਂ ਹੈ। ਜਿਵੇਂ ਤੁਸੀਂ ਦੇਖਿਆ ਸੁਣਿਆ ਵੀ ਹੈ, ਕਈ ਵਪਾਰੀਆਂ ਨਾਲ ਗੱਲ ਕੀਤੀ ਗਈ ਹੈ, ਸ਼ਹਿਰ ਦੇ ਮੋਹਤਬਰ ਬੰਦਿਆਂ ਨਾਲ ਗੱਲ ਕੀਤੀ ਗਈ ਹੈ ਔਰ ਤੁਸੀਂ ਦੇਖੋ ਸਾਵਧਾਨੀਆਂ ਵਰਤੀਆਂ ਨਹੀਂ ਜਾ ਰਹੀਆਂ, ਕੋਈ ਗਲਵਜ਼ ਨਹੀਂ ਪਾਏ, ਖੁੱਲ੍ਹੇਆਮ ਸਮਾਨ ਪਿਆ ਹੈ, ਮੱਖੀਆਂ ਪੈ ਰਹੀਆਂ ਨੇ ਔਰ ਜਿਸ ਕਾਰਨ ਬਿਮਾਰੀਆਂ ਜਿਹੜੀਆਂ ਘਰ ਘਰ ਫੈਲੀਆਂ ਹੋਈਆਂ ਨੇ। ਔਰ ਬਹੁਤ ਵੱਡੀ ਲੋੜ ਹੈ ਸੰਬੰਧਿਤ ਵਿਭਾਗ ਨੂੰ, ਕੋਈ ਲੱਗਦਾ ਹੈ ਵੀ ਜਿਹੜਾ ਸੰਬੰਧਿਤ ਵਿਭਾਗ ਹੈ ਉਹਦਾ ਕੋਈ ਇਸ ਵੱਲ ਧਿਆਨ ਹੀ ਨਹੀਂ ਹੈ, ਕੋਈ ਦਿਲਚਸਪੀ ਨਹੀਂ ਹੈ ਇਹਦੇ ਵੱਲ, ਕਿਉਂਕਿ ਉਹਨਾਂ ਦਾ ਧਿਆਨ ਹੋਏਗਾ ਤੇ ਇਹਨਾਂ ਚੀਜ਼ ਸਾਵਧਾਨੀਆਂ ਵੱਲ ਉਹ ਦੁਕਾਨਦਾਰ ਵਰਤਣਗੇ ਇਹ ਸਾਵਧਾਨੀਆਂ ਔਰ ਹੱਥ ਵੀ ਢੱਕ ਕੇ ਰੱਖਣਗੇ, ਸਿਰ ਤੇ ਕੈਪ ਵੀ ਪਾਉਣਗੇ, ਸਮਾਨ ਵੀ ਢੱਕ ਕੇ ਰੱਖਣਗੇ। ਲੇਕਿਨ ਜੋ ਲੱਗ ਰਿਹਾ, ਦੇਖਣ ਚ ਆ ਰਿਹਾ ਕਿ ਕੋਈ ਮਿਲੀ ਭੁਗਤ ਲੱਗਦੀ ਹੈ, ਕੋਈ ਇਹਨਾਂ ਨੂੰ ਹਿੱਸਾ ਜਾਂਦਾ ਹੈ ਜਿਹੜੇ ਸੰਬੰਧਿਤ ਵਿਭਾਗ ਦੇ ਅਧਿਕਾਰੀ ਨੇ, ਕਿਉਂਕਿ ਜੇ ਉਸ ਧਿਆਨ ਦੇਣਗੇ ਇਹਨਾਂ ਚੀਜ਼ਾਂ ਵੱਲ ਤਾਂ ਹੀ ਇਹ ਕਮੀਆਂ ਦੂਰ ਹੋ ਸਕਣਗੀਆਂ ਔਰ ਚਾਹੀਦਾ ਵੀ ਹੈ, ਲੋਕਾਂ ਦੀ ਸਿਹਤ ਦਾ ਸਵਾਲ ਹੈ। ਕਿਉਂਕਿ ਜਿਹੜੀਆਂ ਤੁਹਾਨੂੰ ਦੱਸਿਆ ਜਿਵੇਂ ਕਿ ਬਿਮਾਰੀਆਂ ਘਰ ਘਰ ਫੈਲੀਆਂ ਹੋਈਆਂ ਨੇ ਔਰ ਉਹਦਾ ਕਾਰਨ ਇਹੋ ਹੀ ਹੈ ਜਿਹੜਾ ਖਾਣਾ ਪੀਣਾ ਅੱਜ ਕੱਲ੍ਹ ਦਾ ਅਨਹਾਈਜੀਨ ਤਰੀਕੇ ਨਾਲ ਵਿਕ ਰਿਹਾ ਹੈ ਔਰ ਬਹੁਤ ਜ਼ਰੂਰਤ ਹੈ ਸੰਬੰਧਿਤ ਵਿਭਾਗ ਨੂੰ ਇਸ ਵੱਲ ਧਿਆਨ ਦੇਣ ਦੀ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।